ਮੈਂ ਸਮਝਦਾ ਦੂਸਰੇ ਪਾਸੇ ਪੰਜਾਬ ਸਰਕਾਰ ਜਿਹੜਾ P S P C L ਵਰਗਾ ਅਹਿਮ ਅਦਾਰਾ, ਉਹਦੇ ਵਿੱਚ ਜਿਹੜੀ ਬਾਹਰੀ ਦਖਲਅੰਦਾਜ਼ੀ ਆ, ਅਨਆਥੋਰਾਈਜ਼ਡ ਬੰਦਿਆਂ ਦੀ ਜਿਸ ਤਰੀਕੇ ਨਾਲ ਮਹਿਮਾਨ ਨਵਾਜ਼ੀ ਕੀਤੀ ਜਾ ਰਹੀ ਆ ਤੇ ਉਹਨਾਂ ਦੇ ਹੱਥ ਦੇ ਵਿੱਚ ਕਮਾਨ ਦਿੱਤੀ ਗਈ ਆ, ਨਾ ਉਹ P S P C L ਦੇ ਕਿਸੇ ਅਹੁਦੇ 'ਤੇ ਤਾਇਨਾਤ ਨੇ। ਅਨੁਪਮ ਜੋਸ਼ੀ, ਜਿਹਦਾ ਮਸਲਾ ਅਸੀਂ ਪਹਿਲਾਂ ਵੀ ਇੱਕ ਵਾਰੀ ਉਜਾਗਰ ਕੀਤਾ ਸੀਗਾ ਪ੍ਰੈਸ ਕਾਨਫਰੰਸ ਦੇ ਜ਼ਰੀਏ, ਉਹਨਾਂ ਵੱਲੋਂ ਕੀਤੀ ਗਈ ਜਿਹੜੀ ਮੇਲ ਆ, ਇਹ ਉਹ ਵੀ ਪੰਜਾਬ ਗੌਰਮੈਂਟ ਦੇ ਮੇਲ ਆਈਡੀ ਤੋਂ ਕੀਤੀ ਗਈ ਆ, ਅਨੁਪਮ ਜੋਸ਼ੀ। ਪਹਿਲਾਂ ਤਾਂ ਅਸੀਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਦੱਸਿਆ ਜਾਵੇ ਅਨੁਪਮ ਜੋਸ਼ੀ ਹੈ ਕੌਣ ਨੇ। ਹਜੇ ਤੱਕ ਸਾਡੇ ਸਵਾਲ ਦਾ ਜਵਾਬ ਨਹੀਂ ਦਿੱਤਾ। ਇਹਨਾਂ ਨੂੰ ਕਿਸ ਆਧਾਰ ਦੇ ਉੱਤੇ P S P C L ਦੇ ਹੈੱਡ ਆਫਿਸ ਦੇ ਵਿੱਚ ਰੂਮ ਦਿੱਤਾ ਗਿਆ? ਤੇ ਉਹ ਤਾਂ ਹੈ ਹੀ ਹੈ, ਫਿਰ ਉਹਨਾਂ ਦੀ ਦਖਲਅੰਦਾਜ਼ੀ ਇਸ ਹੱਦ ਤੱਕ ਆ ਕਿ ਉਹ P S P C L ਦੇ ਸੀਨੀਅਰ ਅਧਿਕਾਰੀਆਂ ਨੂੰ ਇੰਸਟਰਕਸ਼ਨਸ ਦੇ ਰਹੇ ਨੇ। ਆਹ ਉਹਦੀ ਚਿੱਠੀ ਆ। P S P C L ਦੇ ਜਿਹੜਾ ਹੈਗਾ ਉਹਦੇ ਬੇਸ ਦੇ ਉੱਤੇ ਕਿਸੇ ਸੂਬੇ ਦੀ ਜਿਹੜੀ ਤਰੱਕੀ ਆ, ਭਾਵੇਂ ਉਹ ਇੰਡਸਟਰੀ ਹੋਵੇ, ਭਾਵੇਂ ਖੇਤੀ ਹੋਵੇ, ਭਾਵੇਂ ਸਮਾਜਿਕ ਜੀਵਨ ਹੋਵੇ, ਇੱਕ ਸਭ ਤੋਂ ਅਹਿਮ ਅਦਾਰਿਆਂ ਵਿੱਚੋਂ P S P C L ਦਾ ਅਦਾਰਾ ਹੁੰਦਾ, ਉਹਦੇ ਵਿੱਚ ਸਿੱਧੀ ਦਖਲਅੰਦਾਜ਼ੀ ਅਨਆਥੋਰਾਈਜ਼ਡ ਬੰਦਿਆਂ ਦੀ ਕਿਸ ਢੰਗ ਦੇ ਨਾਲ ਹੋ ਰਹੀ ਆ, ਕਿ ਕਿਸ ਰੁਤਬੇ ਦੇ ਨਾਲ ਉਹ ਜਿਹੜੀਆਂ ਡਾਇਰੈਕਸ਼ਨਾਂ ਇੱਕ ਅਨਆਥੋਰਾਈਜ਼ਡ ਬੰਦਾ P P S P C L ਦੇ ਸੀਨੀਅਰ ਅਧਿਕਾਰੀਆਂ ਨੂੰ ਡਾਇਰੈਕਸ਼ਨਾਂ ਦੇ ਰਿਹਾ। ਤੇ ਮੈਂ ਸਮਝਦਾ ਵੀ ਗੈਰ ਸੰਜੀਦਗੀ ਵਾਲੀ ਅਪਰੋਚ ਆ ਜਿਹੜੀ ਪੰਜਾਬ ਸਰਕਾਰ ਦੀ, ਹੋਰ ਮਸਲਿਆਂ ਦੇ ਵਿੱਚ ਤਾਂ ਸਾਹਮਣੇ ਆਈ ਰਹੀ ਆ, ਕਈ ਵਾਰੀ ਉਜਾਗਰ ਕੀਤੀ ਆ, ਪਰ ਇਸ ਮਹਿਕਮੇ ਦੇ ਪ੍ਰਤੀ, ਜਿਹੜਾ ਮਹਿਕਮਾ ਪਹਿਲਾਂ ਇੱਕ ਵੱਡੇ ਕਰਜ਼ੇ ਦੀ ਮਾਰ ਥੱਲੇ ਆ ਤੇ ਖਾਸ ਤੌਰ ਦੇ ਉੱਤੇ ਜਦੋਂ ਨੌ ਹਜ਼ਾਰ ਕਰੋੜ ਦੀਆਂ ਸਬਸਿਡੀਆਂ ਜਿਹੜੀਆਂ ਹੈਗੀਆਂ ਪੈਂਡਿੰਗ ਪਈਆਂ ਹੋਣ ਤੇ ਵੱਡੇ ਕਰਜ਼ੇ ਦੀ ਮਾਰ ਥੱਲੇ ਹੋਵੇ, ਵੱਡੇ ਘਾਟੇ ਦੇ ਵਿੱਚ ਚੱਲ ਰਿਹਾ ਹੋਵੇ ਪਾਵਰਕਾਮ ਦਾ ਅਦਾਰਾ, ਉਸ ਸਮੇਂ ਜ਼ਰੂਰੀ ਆ ਵੀ ਉਹਦਾ ਪ੍ਰਬੰਧ ਦੇਖਣ ਵਾਸਤੇ ਕੋਈ ਕਾਬਲ ਬੰਦਾ ਲੱਗਿਆ ਹੋਵੇ। ਅਸੀਂ ਮੌਜੂਦਾ ਸੀ ਐਮ ਡੀ ਨੇ ਜਿਹੜੇ ਅੱਜ ਜਦੋਂ ਇੱਕ ਪ੍ਰਬੰਧਨ ਦੀ ਜ਼ਰੂਰਤ ਹੁੰਦੀ ਆ, ਇਹ ਵਾਰ-ਵਾਰ ਮੈਂ ਸਮਝਦਾ ਉਜਾਗਰ ਕਰਨ ਦੇ ਬਾਵਜੂਦ ਪੰਜਾਬ ਸਰਕਾਰ ਇਸ ਪਾਸੇ ਨੂੰ ਸੋਚ ਹੀ ਨਹੀਂ ਰਹੀ ਕਿ ਜਿਹੜੇ ਸੀ ਐਮ ਡੀ ਨੇ ਮੌਜੂਦਾ ਉਹ ਆਰਜ਼ੀ ਤੌਰ ਦੇ ਉੱਤੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਮਿਆਦ ਆ, ਉਹਨਾਂ ਦੀ ਜਿਹੜੀ ਟੈਨਿਓਰ ਆ, ਖਤਮ ਹੋ ਚੁੱਕੀ ਆ। ਤੇ ਇੱਥੇ ਇਹ ਵੀ ਗੱਲ ਦੱਸਣੀ ਬਣਦੀ ਆ ਵੀ ਜਿਹੜੀ ਟੈਨਿਓਰ ਖਤਮ ਹੋਣ ਤੋਂ ਕੁਝ ਸਮਾਂ ਪਹਿਲਾਂ, ਕੁਝ ਦੇਰ ਪਹਿਲਾਂ ਉਹਨਾਂ ਦੀ ਪੋਸਟ ਨੂੰ ਪਬਲਿਸ਼ ਕਰਨਾ ਹੁੰਦਾ, ਤੇ ਐਡੇ ਅਹਿਮ ਅਦਾਰੇ ਦੀ ਪੋਸਟ ਉਹਨੂੰ ਪਬਲਿਸ਼ ਤਾਂ ਕੀ ਕਰਨਾ ਸੀ, ਬਲਕਿ ਮਿਆਦ ਪੁੱਗੇ ਨੂੰ ਵੀ ਸਮਾਂ ਹੋ ਗਿਆ। ਤੇ ਜਦੋਂ ਇਹ ਗੱਲ ਨਿਊਜ਼ ਚੈਨਲ ਦੇ ਰਾਹੀਂ ਜਾਂ ਅਸੀਂ ਉਜਾਗਰ ਕੀਤੀ ਤੇ ਲਾਸਟ ਡੇ ਦੇ ਉੱਤੇ ਉਹਨਾਂ ਨੂੰ ਅਗਲੇਰੇ ਹੁਕਮਾਂ ਤੱਕ ਜਿਹੜਾ ਹੈਗਾ ਉਹ ਉਹਦੇ ਤੇ ਆਰਡਰ ਕੀਤੇ ਹੋਏ ਆ, ਤੇ ਅੱਜ ਵੀ ਅਗਲੇਰੇ ਹੁਕਮਾਂ ਤੱਕ ਜਦੋਂ ਸੀ ਐਮ ਡੀ ਹੋਊਗਾ, ਜਦੋਂ ਡਾਇਰੈਕਟਰ ਡਿਸਟ੍ਰੀਬਿਊਸ਼ਨ, ਡਾਇਰੈਕਟਰ ਆਪਰੇਸ਼ਨ, ਜਿਨ੍ਹਾਂ ਨੇ ਜਿਹੜੀ ਇੱਕ ਤਰ੍ਹਾਂ ਦੀ ਮੈਨੇਜਮੈਂਟ ਹੈ P S P C L ਦੀ, ਉਹੀ ਐਡਹੌਕ ਤੇ ਹੋਊਗੀ, ਤੇ ਫਿਰ ਕੌਣ ਉਹਨਾਂ ਦੇ ਪ੍ਰਬੰਧ ਨੂੰ ਦੇਖੂਗਾ? ਤੇ ਖਾਸ ਤੌਰ ਦੇ ਉੱਤੇ ਜਦੋਂ ਬਿਜਲੀ ਦੀ ਇਹ ਗੱਲ ਨਿਊਜ਼ ਚੈਨਲ ਦੇ ਰਾਹੀਂ ਜਾਂ ਅਸੀਂ ਉਜਾਗਰ ਕੀਤੀ ਤੇ ਲਾਸਟ ਡੇ ਦੇ ਉੱਤੇ ਉਹਨਾਂ ਨੂੰ ਅਗਲੇਰੇ ਹੁਕਮਾਂ ਤੱਕ ਜਿਹੜਾ ਹੈਗਾ ਉਹ ਉਹਦੇ ਤੇ ਆਰਡਰ ਕੀਤੇ ਹੋਏ ਆ, ਤੇ ਅੱਜ ਵੀ ਅਗਲੇਰੇ ਹੁਕਮਾਂ ਤੱਕ ਜਦੋਂ ਸੀ ਐਮ ਡੀ ਹੋਊਗਾ, ਜਦੋਂ ਡਾਇਰੈਕਟਰ ਡਿਸਟ੍ਰੀਬਿਊਸ਼ਨ, ਡਾਇਰੈਕਟਰ ਆਪਰੇਸ਼ਨ, ਜਿਨ੍ਹਾਂ ਨੇ ਜਿਹੜੀ ਇੱਕ ਤਰ੍ਹਾਂ ਦੀ ਮੈਨੇਜਮੈਂਟ ਹੈ P S P C L ਦੀ, ਉਹੀ ਐਡਹੌਕ ਤੇ ਹੋਊਗੀ, ਤੇ ਫਿਰ ਕੌਣ ਉਹਨਾਂ ਦੇ ਪ੍ਰਬੰਧ ਨੂੰ ਦੇਖੂਗਾ? ਤੇ ਖਾਸ ਤੌਰ ਦੇ ਉੱਤੇ ਜਦੋਂ ਬਿਜਲੀ ਦੀ ਸ਼ਾਰਟੇਜ ਸਾਹਮਣੇ ਦਿਖ ਰਹੀ ਹੋਵੇ, ਸੀਜ਼ਨ ਆਉਣ ਵਾਲਾ ਹੋਵੇ ਅਤੇ ਮੈਂ ਸਮਝਦਾ ਪਾਵਰਕੌਮ ਕੋਲੈਪਸ ਹੋਣ ਦੇ ਕੰਢੇ 'ਤੇ ਹੋਵੇ, ਐਸੇ ਸਮੇਂ ਦੇ ਉੱਤੇ ਪੰਜਾਬ ਸਰਕਾਰ ਦੀ ਗੈਰ ਸੰਜੀਦਗੀ ਜਿੱਥੇ ਇਸ ਅਹਿਮ ਅਦਾਰੇ ਲਈ ਖਤਰੇ ਦੀ ਘੰਟੀ ਆ, ਉੱਥੇ ਪੰਜਾਬ ਦੇ ਵਿੱਚ ਇੰਡਸਟਰੀ ਲਾਉਣ ਵਾਲੇ, ਕਿਉਂਕਿ ਦੇਖੋ ਅੱਜ ਸੀ ਐਮ ਸਾਹਿਬ ਦੂਜੇ ਸੂਬਿਆਂ ਵਿੱਚ ਜਾ ਰਹੇ ਨੇ, ਦੂਜੀਆਂ ਥਾਵਾਂ 'ਤੇ ਜਾ ਰਹੇ ਨੇ ਅਤੇ ਦਾਅਵਾ ਕਰ ਰਹੇ ਆ ਅਸੀਂ ਇੰਡਸਟਰੀ ਨੂੰ ਲੈ ਕੇ ਆ ਰਹੇ ਹਾਂ। ਪਰ ਮੈਂ ਸਮਝਦਾ ਵੀ ਜਦੋਂ ਤੁਹਾਡਾ ਇਹ ਅਹਿਮ ਅਦਾਰਾ ਜਿਹੜਾ ਇੱਕ ਇੰਡਸਟਰੀਲਿਸਟ ਲਈ ਸਭ ਤੋਂ ਅਹਿਮ ਚੀਜ਼ ਹੁੰਦਾ, ਜਿਹਨੂੰ ਸਭ ਤੋਂ ਪਹਿਲੀ ਨਜ਼ਰੇ ਵੇਖਦਾ ਉਹ ਕਿ ਬਿਜਲੀ ਦੀ ਕੀ ਪੋਜੀਸ਼ਨ ਆ, ਉੱਥੇ ਪਾਵਰ ਦੀ ਕੀ ਪੋਜੀਸ਼ਨ ਰਹੂਗੀ, ਉਹ ਅਦਾਰਾ ਐਡੇ ਕ੍ਰਾਈਸਿਸ ਵਿੱਚ ਹੋਵੇ ਕਿ ਜਿਹੜੇ ਇੱਥੋਂ ਦੀਆਂ ਹੁਣ ਐਗਜ਼ਿਸਟਿੰਗ ਇੰਡਸਟਰੀਲਿਸਟ ਨੇ, ਐਗਜ਼ਿਸਟਿੰਗ ਇੰਡਸਟਰੀ ਆ, ਉਹਦੇ ਵਿੱਚ ਹੀ ਬੇਚੈਨੀ ਹੋਵੇ ਵੀ ਪਤਾ ਨਹੀਂ ਸਾਨੂੰ ਬਿਜਲੀ ਮਿਲੂਗੀ ਜਾਂ ਨਹੀਂ ਮਿਲੂਗੀ, ਕੀ ਹਾਲਾਤ ਹੋਣਗੇ ਬਿਜਲੀ ਦੇ, ਕੌਣ ਬਿਜਲੀ ਦਾ ਪ੍ਰਬੰਧ ਦੇਖ ਰਿਹਾ, ਅਤੇ ਜਿਹੜੀ ਐਗਜ਼ਿਸਟਿੰਗ ਤੁਹਾਡੀ ਬੇਚੈਨੀ ਦੇ ਵਿੱਚ ਹੋਊਗੀ ਅਤੇ ਆਉਣ ਵਾਲਾ ਤਾਂ ਕੁਦਰਤੀ ਤੌਰ 'ਤੇ ਉਹਦੇ ਸ਼ੰਕੇ ਪੈਦਾ ਹੋਣਗੇ। ਸੋ ਇੰਡਸਟਰੀ ਆਉਣਾ ਤਾਂ ਦੂਰ ਦੀ ਗੱਲ ਆ, ਹਾਲਾਤ ਇਹ ਨੇ ਕਿ ਮੌਜੂਦਾ ਇੰਡਸਟਰੀਲਿਸਟ ਨੇ ਜਿਹੜੇ ਪੰਜਾਬ ਦੇ ਵਿੱਚ ਜਾਂ ਆਮ ਲੋਕ ਜਿਹੜੇ ਰਹਿੰਦੇ ਨੇ ਪੰਜਾਬ ਦੇ ਵਿੱਚ, ਉਹ ਵੀ ਸੋਚਣ ਲੱਗ ਪਏ ਵੀ ਕਿਤੇ ਇੱਥੇ ਬਿਜਲੀ ਦੇ ਮੁੜ ਵੱਡੇ ਵੱਡੇ ਕੱਟ ਜਿਹੜੇ ਸਾਹਮਣੇ ਨਜ਼ਰੀ ਪੈ ਰਹੇ ਨੇ, ਵੀ ਉਹਨਾਂ ਤੋਂ ਸੀ ਐਮ ਸਾਹਿਬ ਨੂੰ ਅੱਗੇ ਆਉਣਾ ਚਾਹੀਦਾ, ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਇਹ ਅਨੁਪਮ ਜੋਸ਼ੀ ਕੌਣ ਨੇ, ਸੀ ਐਮ ਡੀ ਹੁਣ ਤੱਕ ਐਡਹੌਕ ਤੇ ਆਰਜੀ ਤੌਰ ਦੇ ਉੱਤੇ ਕਿਉਂ ਲਾਏ ਗਏ ਨੇ, ਇਹ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਦੂਜਾ ਮਸਲਾ ਇਸ ਮੁੱਦੇ ਦੇ ਉੱਤੇ ਹੀ ਆ ਕਿ ਜਦੋਂ ਸਬਸਿਡੀਆਂ ਦੀ ਭਾਰੀ ਦੇਣਦਾਰੀ ਪਈ ਹੋਵੇ, ਜਦੋਂ ਬਿਜਲੀ ਬੋਰਡ ਵੱਡੇ ਕਰਜ਼ੇ ਦੇ ਮਾਰ ਥੱਲੇ ਹੋਵੇ, ਉੱਨੀ ਹਜ਼ਾਰ ਕਰੋੜ ਦਾ ਕਰਜ਼ਾ ਬਿਜਲੀ ਬੋਰਡ ਦੇ ਉੱਤੇ ਆ ਅਤੇ ਅਠਾਰਾਂ ਹਜ਼ਾਰ ਕਰੋੜ ਦੀਆਂ ਸਬਸਿਡੀਆਂ ਛੇ ਸੌ ਯੂਨਿਟ ਦੀ ਜਿਹੜੇ ਲੱਗਣ ਤੋਂ ਬਾਅਦ ਇਸ ਸਾਲ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੱਚੀ ਹਜ਼ਾਰ ਕਰੋੜ ਰੁਪਏ ਦੀ ਰਿਕੁਆਇਰਮੈਂਟ ਹੋਰ ਹੋਊਗੀ। ਸੋ ਐਸੇ ਸਮੇਂ ਦੇ ਉੱਤੇ ਜਦੋਂ ਪਹਿਲਾਂ ਹੀ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੋਵੇ ਅਤੇ ਜਨਰੇਸ਼ਨ, ਪਾਵਰ ਜਨਰੇਸ਼ਨ, ਮੈਂ ਸਮਝਦਾ ਕੋਈ ਇੱਕ ਯੂਨਿਟ ਨਵੀਂ ਬਿਜਲੀ ਪੈਦਾ ਕਰਨ ਦਾ ਪ੍ਰਬੰਧ ਤਾਂ ਕੀ ਇਸ ਪਾਸੇ ਨੂੰ ਸੋਚਿਆ ਵੀ ਨਹੀਂ ਗਿਆ। ਮੈਂ ਅਮਨ ਅਰੋੜਾ ਜੀ ਅੱਜ ਕੱਲ੍ਹ ਦਿਖਦੇ ਨਹੀਂ ਹੈਗੇ ਇਸ ਮੁੱਦੇ ਦੇ ਉੱਤੇ, ਉਹਨਾਂ ਨੇ ਵਾਈਟ ਪੇਪਰ ਲੈ ਕੇ ਆਏ ਸੀ, ਉਦੋਂ ਕਹਿੰਦੇ ਸੀ ਵੀ ਅਕਾਲੀ ਦਲ ਨੇ ਇੰਨੀ ਲੋੜ ਹੀ ਨਹੀਂ ਹੈਗੀ ਥਰਮਲ ਪਲਾਂਟਾਂ ਦੀ, ਇੰਨੀ ਬਿਜਲੀ ਦੀ ਜ਼ਰੂਰਤ ਨਹੀਂ ਹੈਗੀ ਜਿੱਡੇ ਵੱਡੇ ਥਰਮਲ ਪਲਾਂਟ ਲਗਾ ਦਿੱਤੇ ਗਏ ਅਤੇ ਬਿਜਲੀ ਮਹਿੰਗੀ ਦਿੱਤੀ ਗਈ ਆ। ਉਹ ਗੱਲਾਂ ਜਿਹੜੇ ਵਾਈਟ ਪੇਪਰ 'ਚ ਲੈ ਕੇ ਆਇਆ ਸੀ, ਮੈਂ ਉਸ ਸਮੇਂ ਜਿਹੜਾ ਵਾਈਟ ਪੇਪਰ ਅਮਨ ਅਰੋੜਾ ਉਸ ਸਮੇਂ ਦੇ ਵਿਰੋਧੀ ਧਿਰ ਦੇ ਵਿਧਾਇਕ ਸੀ, ਸਾਡੇ ਸਾਥੀ ਸੀ, ਅੱਜ ਉਹ ਵਜ਼ੀਰ ਨੇ ਪੰਜਾਬ ਸਰਕਾਰ ਦੇ ਵਿੱਚ। ਅਸੀਂ ਬੇਨਤੀ ਕਰਦੇ ਹਾਂ ਵੀ ਉਹ ਵਾਈਟ ਪੇਪਰ ਇੱਕ ਵਾਰੀ ਫੇਰ ਲੋਕਾਂ ਦੇ ਸਾਹਮਣੇ ਰੱਖਣ ਅਤੇ ਕੀ ਉਹਦੇ 'ਤੇ ਹੁਣ ਸੋਚ ਰਹੇ ਜਦੋਂ ਸਰਕਾਰ ਦੇ ਵਿੱਚ ਹੈਗੇ ਨੇ ਅਤੇ ਕੀ ਸੋਚ ਰਹੇ, ਕਿਉਂਕਿ ਇਸ ਮੁੱਦੇ 'ਤੇ ਉਹਨਾਂ ਨੇ ਸਰਕਾਰ ਬਣਾਉਣ ਦੇ ਵਿੱਚ, ਇਲੈਕਸ਼ਨਾਂ ਦੇ ਵਿੱਚ ਇਸ ਮੁੱਦੇ ਨੂੰ ਅਹਿਮ ਰੂਪ ਵਿੱਚ ਸੀਜ਼ਨ ਦੇ ਵਿੱਚ ਇਹਨਾਂ ਨੇ ਬਿਜਲੀ ਪਰਚੇਜ਼ ਕਰਨੀ ਆ ਅਤੇ ਪਰਚੇਜ਼ ਕਰਨ ਵਾਸਤੇ ਜਿਹੜੇ ਸਭ ਤੋਂ ਵੱਡੀ ਗੱਲ ਆ ਵੀ ਸੈਂਟਰਲ ਜਿਹੜਾ ਸੀ ਈ ਆਰ ਸੀ ਆ, ਸੈਂਟਰਲ ਇਲੈਕਟ੍ਰੀਸਿਟੀ ਰੈਗੂਲੇਟਰੀ ਕਮਿਸ਼ਨ, ਉਹਨਾਂ ਨੇ ਇੱਕ ਫੈਸਲਾ ਜਿਹੜਾ ਸਾਹਮਣੇ ਆ ਰਿਹਾ ਉਹ ਇਹ ਆ ਵੀ ਉਹਨਾਂ ਨੇ ਇੱਕ ਕੈਪ ਹੁੰਦੀ ਸੀ ਇਹਦੇ ਉੱਤੇ ਬਾਰਾਂ ਤੇਰਾਂ ਰੁਪਏ ਯੂਨਿਟ ਦੇ ਕੈਪ ਹੁੰਦੀ ਸੀ, ਜਿਹੜੀ ਕਿ ਉਹ ਕੈਪ ਕਿਤੇ ਨਾ ਕਿਤੇ ਫਿਰ ਵੀ ਪਰਚੇਜ਼ ਸਿਸਟਮ ਦੇ ਵਿੱਚ ਖਰਚਿਆਂ ਨੂੰ ਸੀਮਿਤ ਰੱਖਦੀ ਸੀ, ਪਰ ਉਹ ਕੈਪ ਚੱਕ ਕੇ ਹੁਣ ਪੰਜਾਹ ਰੁਪਏ ਯੂਨਿਟ ਦੀ ਜਿਹੜੀ ਹੈਗੀ ਆ ਇੱਕ ਐਚ ਪੀ ਡੈਮ ਜਿਹੜੀ ਹੈਗੀ ਆ ਸੈਗਮੈਂਟ ਹੈ ਇਹਨਾਂ ਦਾ, ਉਹਦੇ ਅਧੀਨ ਇਹ ਹਾਈ ਪ੍ਰਾਈਸ ਮਾਰਕੀਟ ਸੈਗਮੈਂਟ ਜਿਹੜਾ ਹੁੰਦਾ, ਇਹਦੇ ਅਧੀਨ ਇਹਨਾਂ ਨੇ ਇੰਟਰੋਡਿਊਸ ਕੀਤਾ। ਇਹਦੇ ਅਧੀਨ ਪੰਜਾਹ ਰੁਪਏ ਯੂਨਿਟ ਤੱਕ ਜਿਹੜਾ ਹੈਗਾ ਬਿਜਲੀ ਲੈਣ ਦੀ ਪਰਚੇਜ਼ ਕਰਨ, ਸਟੇਟ ਪਰਚੇਜ਼ ਕਰ ਸਕਦੇ ਨੇ ਅਤੇ ਉਹਨਾਂ ਨੂੰ ਸੇਲ ਕਰਨ ਦੀ ਜਿਹੜੀ ਇਜਾਜ਼ਤ ਆ ਐਕਸਚੇਂਜ ਦੇ ਰਾਹੀਂ ਉਹ ਦਿੱਤੀ ਗਈ ਆ। ਸੋ ਇਸ ਹਿਸਾਬ ਨਾਲ ਤਾਂ ਬਹੁਤ ਮਹਿੰਗੀ ਬਿਜਲੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈਗੀ ਆ ਉਹਦੇ ਅੰਦੇਸ਼ੇ ਨੇ, ਅਤੇ ਮੈਂ ਸਮਝਦਾ ਖਾਸ ਤੌਰ ਦੇ ਉੱਤੇ ਜਿਹੋ ਜਿਹੀ ਪੋਜੀਸ਼ਨ ਪੰਜਾਬ ਦੀ ਆ, ਉਹ ਸਾਡੇ ਲਈ ਹੋਰ ਵੀ ਬੜੀ ਚਿੰਤਾ ਵਾਲੀ ਅਤੇ ਗੰਭੀਰ ਰੂਪ ਦੇ ਵਿੱਚ ਸਾਹਮਣੇ ਆ ਰਹੀ ਹੈ। ਸੋ ਐਸੇ ਸਮੇਂ 'ਤੇ ਪੰਜਾਬ ਸਰਕਾਰ ਨੂੰ ਇਹਨਾਂ ਸਾਰੇ ਚੀਜ਼ਾਂ 'ਤੇ ਇਹ ਆਈ ਐਕਸ ਨੇ, ਆਈ ਈ ਐਕਸ ਆ, ਇਹ ਕੰਪਨੀ ਆ, ਉਹਨਾਂ ਨੇ ਪਟੀਸ਼ਨ ਪਾਈ ਸੀ, ਜਿਹਦੇ ਜਵਾਬ ਦੇ ਵਿੱਚ ਇਹ ਕਲੈਰੀਫਿਕੇਸ਼ਨ ਆ ਜਿਹੜੀ ਇਹ ਜਿਹੜੀ ਪੰਜਾਹ ਰੁਪਏ ਦੀ ਅਨਾਊਂਸਮੈਂਟ ਆ ਉਹ ਸੀ ਈ ਆਰ ਸੀ ਨੇ ਕੀਤੀ ਆ। ਸੋ ਇਹ ਗੰਭੀਰ ਖਤਰਾ ਮੈਂ ਸਮਝਦਾ ਆਉਣ ਵਾਲੇ ਸੀਜ਼ਨ ਦੇ ਵਿੱਚ ਕਿਸਾਨ ਦੀਆਂ, ਇੰਡਸਟਰੀਲਿਸਟ ਦੀਆਂ।